ਬਰਨਾਲਾ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ, ਯੂਪੀ 'ਚ ਰੇਡ ਮਾਰ ਕੇ ਅੰਤਰਰਾਸ਼ਟਰੀ ਪੱਧਰ ਦੇ ਨਸ਼ਾ ਤਸਕਰਾਂ ਨੂੰ ਕੀਤਾ ਗਿਆ ਗ੍ਰਿਫਤਾਰ, ਚਾਰ ਲੱਖ ਪੱਚੀ ਹਜ਼ਾਰ ਨਸ਼ੀਲੀਆਂ ਗੋਲੀਆਂ ਕੀਤੀਆਂ ਬਰਾਮਦ।
ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਕੀ ਮੈਟਰ ਹੈ, ਕੀ ਗੱਲ?
ਜੀ, ਅੱਠ ਤਰੀਕ ਨੂੰ ਧਨੌਲਾ ਥਾਣੇ ਦੇ ਵਿੱਚ ਅਸੀਂ ਇੱਕ ਐਫ ਆਈ ਆਰ ਲੌਂਚ ਕੀਤੀ ਸੀਗੀ ਐਨ ਡੀ ਪੀ ਐਸ act ਤਹਿਤ। ਉਹਦੇ ਵਿੱਚ ਇੱਕ ਬੰਦਾ ਜੋ ਐਕਿਊਜ਼ ਸੀਗਾ ਸ਼ਿਵਰਾਮ, ਜੋ ਪਟਿਆਲੇ ਦਾ ਰਹਿਣ ਵਾਲਾ ਹੈ, ਉਹਨੂੰ ਅਸੀਂ ਅਰੈਸਟ ਕੀਤਾ ਸੀ। ਉਹਦੇ ਤੋਂ ਸਾਨੂੰ ਰਿਕਵਰੀ ਹੋਈ ਸੀਗੀ ਨੀਅਰ ਅਬਾਊਟ ਇੱਕ ਲੱਖ ਸੈਂਤੀ ਹਜ਼ਾਰ ਇੰਟੌਕਸੀਕੇਟਿਡ ਕੈਪਸੂਲਸ ਤੇ ਟੈਬਲੇਟਸ ਤੇ ਨਾਲ ਇੱਕ ਪਿਕਅਪ ਗੱਡੀ। ਜਦੋਂ ਅਸੀਂ ਜਿੱਦਾਂ ਰੂਟੀਨ ਦੇ ਵਿੱਚ ਵੀ ਅਸੀਂ ਕਰਦੇ ਹਾਂ ਤੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਅਸੀਂ ਐਸਟੈਬਲਿਸ਼ ਕੀਤੇ, ਉਹਦੇ ਵਿੱਚ ਸਾਡੀ ਟੀਮ ਜਿਹਨੂੰ ਲੀਡ ਕਰ ਰਹੇ ਸੀਗੇ ਐਸਪੀਡੀ ਸਾਹਿਬ ਸੰਦੀਪ ਮੰਡ ਜੀ, ਉਹਨਾਂ ਨਾਲ ਡੀਐਸਪੀ ਡੀ ਰਜਿੰਦਰਪਾਲ ਜੀ, D S P Barnala Satvir Singh and inspector C I A incharge inspector Baljit Singh, S H O Dhanaula inspector Lakhwinder Singh, ਸਾਡੀ ਟੈਕਨੀਕਲ ਟੀਮ ਨੇ ਕਾਫੀ ਮਿਹਨਤ ਕਰਦੇ ਹੋਏ ਲਗਾਤਾਰ ਇਹਨਾਂ ਦੇ ਪਿੱਛੇ ਪਏ ਰਹੇ ਤੇ ਸਾਨੂੰ ਅੱਛੀ ਉਪਲਬਧੀ ਹੋਈ, ਜਿਹਦੇ ਵਿੱਚ ਅਸੀਂ ਇੱਕ ਐਕਿਊਜ਼ਡ ਫੜਿਆ ਸੀਗਾ ਮੁਹੰਮਦ ਆਲਮ, ਜੋ ਸਹਾਰਨਪੁਰ ਦਾ ਰਹਿਣ ਵਾਲਾ ਹੈ, ਜੋ ਕਿ ਇਸ ਬੰਦੇ ਦੇ ਨਾਲ ਇਨ ਟੱਚ ਸੀਗਾ ਜਿਹਨੂੰ ਅਸੀਂ ਪਹਿਲਾਂ ਫੜਿਆ ਸੀਗਾ ਸ਼ਿਵਰਾਮ। ਉਹਦੇ ਤੋਂ ਗਾਂਹ ਅਸੀਂ ਤਾਰ ਜੋੜੇ, ਕਲੂਜ਼ ਮਿਲੇ, ਐਵੀਡੈਂਸ ਐਸਟੈਬਲਿਸ਼ ਕੀਤੇ ਤੇ ਕੱਲ ਅਸੀਂ ਤਿੰਨ ਬੰਦੇ ਹੋਰ ਇਹਦੇ ਵਿੱਚ ਯੂਪੀ ਤੋਂ ਫੜੇ ਹੈਗੇ, ਜੋ ਕਿ ਫਰਮਾਨ ਅਲੀ ਮੁਜ਼ੱਫਰਨਗਰ ਦਾ, ਇੱਕ ਆਸ਼ੂ ਸਹਾਰਨਪੁਰ ਦਾ ਤੇ ਇੱਕ ਅਭਿਸ਼ੇਕ ਕੁਮਾਰ, ਇਹ ਵੀ ਸਹਾਰਨਪੁਰ ਦਾ ਰਹਿਣ ਵਾਲਾ ਹੈ। ਇਹਨਾਂ ਤੋਂ ਅਸੀਂ ਰਿਕਵਰੀ ਵੀ ਹੋਈ ਹੈ ਸਾਨੂੰ ਨੀਅਰ ਅਬਾਊਟ ਚਾਰ ਲੱਖ ਪੱਚੀ ਹਜ਼ਾਰ ਇੰਟੌਕਸੀਕੇਟਿਡ ਟੈਬਲੇਟਸ, ਜਿਨ੍ਹਾਂ ਦਾ ਜੋ ਉੱਪਰ ਮੈਂਸ਼ਨ ਸੀਗਾ ਉਹ ਐਲਪ੍ਰਾਜ਼ੋਲਮ ਸਾਲਟ ਹੈਗਾ, ਤੇ ਇਹਨਾਂ ਤੋਂ ਇੱਕ ਗੱਡੀ ਹਾਇੰਡਾਈ ਐਕਸੈਂਟ ਵੀ ਅਸੀਂ ਰਿਕਵਰ ਕੀਤੀ ਹੈ। ਜੋ ਮੁੱਢਲੀ ਤਫਤੀਸ਼ ਦੇ ਵਿੱਚ ਪਤਾ ਲੱਗਿਆ ਹੈਗਾ, ਜਿਹੜਾ ਇਹ ਫਰਮਾਨ ਅਲੀ ਹੈ ਜੋ ਮੁਜ਼ੱਫਰਨਗਰ ਦੇ ਵਿੱਚ ਇੱਕ ਮੈਡੀਕਲ ਸਟੋਰ ਰਨ ਕਰਦਾ ਹੈ, ਨਾਲ ਦੀ ਨਾਲ ਪਹਿਲਾਂ ਵੀ ਮੁਜ਼ੱਫਰਨਗਰ ਯੂਪੀ ਦੇ ਵਿੱਚ ਇਹਦੇ ਤੇ ਇੱਕ ਐਨਡੀਪੀਐਸ ਐਕਟ ਤਹਿਤ ਮੁਕੱਦਮਾ ਦਰਜ ਹੈ। ਬਾਕੀ ਅਸੀਂ ਅੱਜ ਇਹਨਾਂ ਨੂੰ ਪੇਸ਼ ਕਰਕੇ, ਰਿਮਾਂਡ ਹਾਸਿਲ ਕਰਕੇ ਤੇ ਡਿਟੇਲ ਦੇ ਵਿੱਚ ਇਨਵੈਸਟੀਗੇਸ਼ਨ ਕਰਾਂਗੇ।
ਕਿੰਨਾ ਸਮਾਨ ਬਰਾਮਦ ਹੋਇਆ ਜੀ?
ਜੀ, ਟੋਟਲ ਜਿੱਦਾਂ ਕਿ ਚਾਰ ਲੱਖ ਪੱਚੀ ਹਜ਼ਾਰ ਟੈਬਲੇਟਸ ਹੁਣ ਹੋਈ ਹੈ ਤੇ ਇੱਕ ਲੱਖ ਸੈਂਤੀ ਹਜ਼ਾਰ ਪਹਿਲਾਂ ਹੋ ਗਈ ਸੀਗੀ, ਤੋ ਮੋਰ ਦੈਨ ਜੀ ਨੀਅਰ ਅਬਾਊਟ ਛੇ ਲੱਖ ਦੇ ਅਰਾਊਂਡ ਕੀ ਰਿਕਵਰੀ ਹੈਗੀ ਇੰਟੌਕਸੀਕੇਟਿਡ ਟੈਬਲੇਟਸ ਤੇ ਕੈਪਸੂਲ।
ਬਰਨਾਲੇ ਜ਼ਿਲ੍ਹੇ ਦੀ ਸਭ ਤੋਂ ਵੱਡੀ ਉਪਲਬਧੀ ਮੰਨੀ ਜਾ ਸਕਦੀ ਹੈ।
ਜੀ, ਰੀਸੈਂਟ ਟਾਈਮਸ ਦੇ ਵਿੱਚ ਵੀ ਅਸੀਂ ਕਾਫੀ ਵੱਡੀ ਖੇਪ ਫੜੀ ਹੈ। ਪੋਪੀ ਹਸਕ ਵੀ ਅਸੀਂ ਰਿਕਵਰ ਕੀਤੀ ਹੈ ਰੀਸੈਂਟ ਟਾਈਮਸ ਦੇ ਵਿੱਚ ਚਾਲੀ ਕੁਇੰਟਲਸ ਤੋਂ ਜ਼ਿਆਦਾ। ਪਿੱਛੇ ਸੀ ਵੀ ਅਸੀਂ ਕਾਫੀ ਲੱਖਾਂ ਗੋਲੀਆਂ ਫੜੀ ਸੀਗੀ ਤੇ ਹੁਣ ਵੀ ਇਹ ਕਾਫੀ ਅੱਛੀ ਰਿਕਵਰੀ ਹੈਗੀ। ਸਾਡੀ ਟੀਮਸ ਨੇ ਬਹੁਤ ਅੱਛਾ ਐਪਰੀਸ਼ੀਏਬਲ ਕੰਮ ਕੀਤਾ ਹੈ, ਜਿਹਦੇ ਵਿੱਚ ਇੰਨੇ ਵੱਡੀ ਖੇਪ ਫੜ ਕੇ ਤੇ ਜੋ ਫਾਰਮਾਸਿਊਟੀਕਲ ਡਰੱਗਸ, ਇੰਟੌਕਸੀਕੇਟਿਡ ਟੈਬਲੇਟਸ ਤੇ ਕੈਪਸੂਲਸ ਦੀ ਰਿਕਵਰੀ ਹੋਈ ਹੈ, it is commendable job.
Sir, ਇਹਨਾਂ ਤੋਂ ਵੀ ਪੁੱਛਿਆ ਜੋ ਕਿੱਥੇ ਕਿੱਥੇ ਸਪਲਾਈ ਕਰਦੇ ਸੀ ਵੀ?
ਹਾਂਜੀ ਹਾਂ, ਬਿਲਕੁਲ ਅਸੀਂ ਐਸਟੈਬਲਿਸ਼ ਕਰਾਂਗੇ ਜੀ। ਜਿੱਦਾਂ ਬੈਕਵਰਡ ਦੇ ਵਿੱਚ ਕਰ ਰਹੇ ਹਾਂ ਅਸੀਂ ਕੰਮ, ਐਦਾਂ ਹੀ ਫਾਰਵਰਡ ਦੇ ਵਿੱਚ ਕਿ ਵੀ ਇੱਥੇ ਕੌਣ ਇਹਨਾਂ ਦੇ ਪੈਡਲਰਸ ਸੀਗੇ ਲੋਕਲ ਏਰੀਆ ਦੇ ਵਿੱਚ ਜਾਂ ਨੇੜੇ ਵਾਲੇ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਇਹਨਾਂ ਨੇ ਸਪਲਾਈ ਕਰਨਾ ਸੀਗਾ, ਉਹ ਸਾਰਾ ਕੁਝ ਅਸੀਂ ਅਨਅਰਥ ਕਰਾਂਗੇ।
ਸਰ, ਕੈਮੀ ਖੇਪ ਲੈ ਕੇ ਆ ਰਹੇ ਸੀ ਜਿਹੜੀ ਪਹਿਲਾਂ ਫੜੀ ਗਈ ਸੀਗੀ, ਇਸ ਤੋਂ ਪਹਿਲਾਂ ਕਿੰਨਾ ਸਮਾਂ ਹੋ ਗਿਆ ਇਹਨਾਂ ਨੂੰ ਕਰ ਰਹੇ ਸੀ ਕੰਮ?
ਜੀ, ਅਭੀ ਜਿੱਦਾਂ ਅਸੀਂ ਕੱਲ੍ਹ ਹੀ ਇਹਨਾਂ ਨੂੰ ਫੜਿਆ ਹੈਗਾ ਲੇਟ, ਤੇ ਅੱਜ ਅਸੀਂ ਫਿਰ ਰਿਮਾਂਡ ਲਵਾਂਗੇ ਇਹਨਾਂ ਦਾ ਪੇਸ਼ ਕਰਕੇ। ਰਿਮਾਂਡ ਤੋਂ ਫਿਰ ਅਸੀਂ ਹੋਰ ਡੀਟੇਲ ਦੇ ਵਿੱਚ ਪੁੱਛਗਿੱਛ ਕਰਾਂਗੇ, ਬਟ ਜਿੱਦਾਂ ਕਿ ਤੁਹਾਡੇ ਸਾਹਮਣੇ ਹੀ ਹੈਗਾ, ਲੈਕਸ ਆਫ ਟੈਬਲੇਟਸ ਅਸੀਂ ਰਿਕਵਰ ਕਰ ਚੁੱਕੇ, ਤਾਂ definitely they are involved in big drug smuggling.
Thank you sir.